ਕਿ ਐਕਚੁਅਲੀ ਅਸੀਂ ਜਾ ਰਹੇ ਸੀ ਸੱਤ ਅੱਠ ਆਪਣਾ ਦੋਸਤ ਰਲ ਕੇ ਆਪਾਂ ਅ, ਮਕਲੋਡਗੰਜ ਗਏ ਆ ਤੇ ਰਸਤੇ 'ਚ ਹੀ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਦੋ ਦਿਨ ਪਹਿਲਾਂ ਕੋਈ ਘਟਨਾ ਵਾਪਰੀ ਹੈ, ਪੰਜਾਬ ਦਾ ਬੱਚਾ ਜਿਹੜਾ ਉਹ ਮਾਰ ਦਿੱਤਾ ਗਿਆ। ਦੋ ਤਿੰਨ ਇਨਸੀਡੈਂਟ ਸਾਡੇ ਨਾਲ ਹੋਏ ਜਿਹਦੇ ਵਿੱਚ ਅਸੀਂ ਇੱਕ ਜਗ੍ਹਾ ਅਸੀਂ ਕਿਹਾ ਵੀ ਇਹ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਨਮਕ ਜ਼ਿਆਦਾ ਸਬਜ਼ੀ ਦੇ ਵਿੱਚ, ਤੇ ਉਹ ਕਹਿੰਦਾ ਨਹੀਂ ਇਹ ਤਾਂ ਠੀਕ ਹੈ। ਅ, ਅਸੀਂ ਕਿਹਾ ਨਹੀਂ ਯਾਰ ਜ਼ਿਆਦਾ ਹੈਗਾ। ਕਹਿੰਦਾ ਥੋੜਾ ਆਰਾਮ ਸੇ ਬਾਤ ਕਰੋ, ਪਤਾ ਨਾ ਦੋ ਦਿਨ ਪਹਿਲੇ ਕਿਆ ਹੁਆ ਥਾ। ਇੱਕ ਮਾਂ ਦਾ ਪੁੱਤ ਤੁਸੀਂ ਖੋਹ ਲਿਆ, ਤਾਂ ਤੁਸੀਂ ਗਿਲਟੀ ਮਹਿਸੂਸ ਕਰਨੀ ਚਾਹੀਦੀ ਤੁਹਾਨੂੰ ਕਿ ਅਸੀਂ ਗਲਤ ਕੀਤਾ। ਉ- ਉਲਟਾ ਉਹ ਲੋਕ ਮਤਲਬ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਧਮਕਾ ਰਹੇ ਆ ਕਿ ਭਾਈ ਪਤਾ ਨਾ ਤਿੰਨ ਦਿਨ ਪਹਿਲੇ, ਦੋ ਦਿਨ ਪਹਿਲੇ ਕਿਆ ਹੁਆ ਥਾ। ਤਾਂ ਮੈਂ ਕੋਈ ਪੈਨਿਕ ਨਹੀਂ ਕ੍ਰੀਏਟ ਕਰਨਾ ਚਾਹੁੰਦਾ। ਇੱਕ ਦੇਖੋ ਰੈਵਨਿਊ ਦੀ ਗੱਲ ਆ ਕਿ ਅਗਰ ਅਸੀਂ ਜਾਂਦੇ ਹਾਂ ਉੱਥੇ, ਅਸੀਂ ਉਹਨਾਂ ਨੂੰ ਕੁਝ ਦੇ ਕੇ ਆਉਂਦੇ ਹਾਂ, ਰੈਵਨਿਊ ਦੇ ਕੇ ਆਉਂਦੇ ਹਾਂ, ਅਸੀਂ ਉਹਦੇ ਬਦਲੇ ਇੱਕ ਕੁਦਰਤ ਦੇ ਨਜ਼ਾਰੇ ਲੈ ਕੇ ਆਉਂਦੇ ਹਾਂ। ਪੱਚੀ ਮੈਂ ਬੰਦੇ ਨਹੀਂ ਕਵਾਂਗਾ, ਫਿਰ ਉਹ ਕੁੱਤੇ ਰਲ ਕੇ ਜਿਹੜੇ ਸ਼ਿਕਾਰ ਕਰਦੇ ਨਾ, ਤੇ ਪੱਚੀ ਕੁੱਤੇ ਰਲੇ ਸੀ, ਉਹ ਉਹ ਬੰਦਿਆਂ ਦੀ ਕੈਟਾਗਰੀ ਦੇ ਨਹੀਂ ਸੀ। ਉਹਦੇ ਲੋਕ ਇਸ ਗੱਲ ਨੂੰ ਅਪੋਲੋਜਾਈਜ਼ ਨਹੀਂ ਕਰਨਗੇ ਵੀ ਸਾਡੇ ਲੋਕਾਂ ਕੋਲੋਂ ਗਲਤੀ ਹੋਈ ਹੈ ਔਰ ਇਹ ਕੰਮ ਦੁਬਾਰਾ ਨਹੀਂ ਹੋਣਾ ਚਾਹੀਦਾ, ਫਿਰ ਤੇ ਕੁਝ ਸਿਸਟਮ 'ਚ ਸੁਧਾਰ ਆ ਸਕਦਾ। ਲੇਕਿਨ ਅਗਰ ਇਸ ਤਰ੍ਹਾਂ ਕਿ ਪਤਾ ਨਾ ਪਰਸੋਂ ਕਿਆ ਹੁਆ ਥਾ, ਪਤਾ ਨਾ ਤਿੰਨ ਦਿਨ ਪਹਿਲੇ ਕਿਆ ਹੁਆ ਥਾ, ਫਿਰ ਕੀ ਸੁਧਾਰ ਆਣਾ? ਫਿਰ ਤੇ ਕੁੜੱਤਣ ਹੀ ਹੋਣੀ ਹੈ। ਤੇ ਉਹਦਾ ਉਹਦਾ ਮੇਨ ਹਰਜਾਨਾ ਪਤਾ ਕਿਹਨੂੰ ਭਰਨਾ ਪੈਣਾ? ਉਥੋਂ ਦੇ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv, ਮੈਂ ਤੁਹਾਡਾ ਦੋਸਤ ਤੇ ਹੋਸਟ ਰਿਤਿਕ ਲੁਥਰਾ। ਪੰਜਾਬ ਤੇ ਹਿਮਾਚਲ ਦੇ ਬਹੁਤ ਹੀ ਵਧੀਆ ਸੰਬੰਧ ਨੇ, ਲੋਕ ਇੱਥੋਂ ਵੀ ਉੱਥੇ ਜਾਂਦੇ ਨੇ ਘੁੰਮਣ ਤੇ ਉੱਥੋਂ ਦੇ ਲੋਕ ਵੀ ਇੱਥੇ ਆਉਂਦੇ ਨੇ। ਪਰ ਸਾਡੇ ਨਾਲ ਸਾਡੇ ਸੱਜਣ ਭਾਟੀਆ ਜੀ ਮੌਜੂਦ ਨੇ, ਜੋ ਕਿ ਥੋੜ੍ਹੇ ਦਿਨ ਪਹਿਲਾਂ ਹੀ ਉੱਥੇ ਘੁੰਮਣ ਫਿਰਨ ਗਏ ਸੀ, ਉੱਥੋਂ ਹੋ ਕੇ ਆਏ ਤੇ ਇੱਕ ਕੋਈ ਘਟਨਾ ਉੱਥੇ ਕੋਈ ਵਾਪਰੀ ਸੀ ਕੁਝ ਦਿਨ ਪਹਿਲਾਂ, ਪਰ ਉਹਦਾ ਜ਼ਿਕਰ ਕਿੱਦਾਂ ਉਹਨਾਂ ਨਾਲ ਹੋਇਆ, ਆਪਾਂ ਗੱਲਬਾਤ ਕਰਕੇ ਪੁੱਛਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ Punjabi Janta Tv ਨੂੰ ਕਿ ਤੁਸੀਂ ਆਏ।
ਭਾਟੀਆ ਸਾਹਿਬ, ਤੁਸੀਂ ਉੱਥੇ ਘੁੰਮਣ ਗਏ ਸੀ ਆਪਣੇ ਫਰੈਂਡਸ ਦੇ ਨਾਲ, ਪਤਾ ਲੱਗਾ, ਤੇ ਕੀ ਘਟਨਾ ਤੁਹਾਡੇ ਨਾਲ ਉੱਥੇ ਵਾਪਰੀ ਜਾਂ ਕੀ ਲੋਕਾਂ ਵੱਲੋਂ ਤੁਹਾਨੂੰ ਇਹੋ ਜਿਹੇ ਲਫ਼ਜ਼ ਕਹੇ ਗਏ ਕਿ ਜਿਹੜੇ ਤੁਹਾਨੂੰ ਤੁਹਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ, ਕਿ ਉੱਥੋਂ ਦੇ ਲੋਕ ਕੀ ਸੋਚਦੇ ਪੰਜਾਬ ਬਾਰੇ?
ਹਾਂਜੀ। ਦੇਖੋ, ਐਜ਼ ਸੱਚ ਕੋਈ ਖਾਸ ਘਟਨਾ ਤੇ ਸਾਡੇ ਨਾਲ ਨਹੀਂ ਵਾਪਰੀ, ਪਰ ਕੁਝ ਫੀਲ ਕੀਤਾ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਐਕਚੁਅਲੀ ਅਸੀਂ ਜਾ ਰਹੇ ਸੀ ਸੱਤ ਅੱਠ ਆਪਣਾ ਦੋਸਤ ਰਲ ਕੇ ਆਪਾਂ ਅ, ਮਕਲੋਡਗੰਜ ਗਏ ਆ ਤੇ ਰਸਤੇ 'ਚ ਹੀ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਦੋ ਦਿਨ ਪਹਿਲਾਂ ਕੋਈ ਘਟਨਾ ਵਾਪਰੀ ਹੈ, ਪੰਜਾਬ ਦਾ ਬੱਚਾ ਜਿਹੜਾ ਉਹ ਮਾਰ ਦਿੱਤਾ ਗਿਆ ਉੱਥੋਂ ਦੇ ਵੀਹ ਪੱਚੀ ਮੁੰਡਿਆਂ ਵੱਲੋਂ।
ਓਕੇ
ਤੇ ਅ, ਚਲੋ ਅਸੀਂ ਚਲੇ ਗਏ ਉੱਥੇ ਤੇ ਗਏ ਤੇ ਉੱਥੇ ਦੋ ਤਿੰਨ ਇਨਸੀਡੈਂਟ ਸਾਡੇ ਨਾਲ ਹੋਏ ਜਿਹਦੇ ਵਿੱਚ ਅਸੀਂ ਇੱਕ ਜਗ੍ਹਾ ਅਸੀਂ ਕਿਹਾ ਵੀ ਇਹ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਨਮਕ ਜ਼ਿਆਦਾ ਸਬਜ਼ੀ ਦੇ ਵਿੱਚ, ਤੇ ਉਹ ਕਹਿੰਦਾ ਨਹੀਂ ਇਹ ਤਾਂ ਠੀਕ ਹੈ। ਤਾਂ ਅਸੀਂ ਕਿਹਾ ਨਹੀਂ ਯਾਰ ਜ਼ਿਆਦਾ ਹੈਗਾ। ਕਹਿੰਦਾ ਥੋੜਾ ਆਰਾਮ ਸੇ ਬਾਤ ਕਰੋ, ਪਤਾ ਨਾ ਦੋ ਦਿਨ ਪਹਿਲੇ ਕਿਆ ਹੁਆ ਥਾ।
ਓਕੇ।
ਯਾਰ, ਇਹ ਕੀ ਕਹਿ ਰਿਹਾ? ਇੱਕ ਜਗ੍ਹਾ ਹੋਰ, ਦੂਸਰੀ ਜਗ੍ਹਾ, ਤੀਸਰੀ ਜਗ੍ਹਾ ਵੀ ਇਹੀ ਫੀਲ ਹੋਇਆ। ਦੇਖੋ, ਇੱਕ ਤੇ ਤੁਸੀਂ ਪੰਜਾਬ ਦਾ, ਪੰਜਾਬ ਦਾ ਨਹੀਂ, ਇੱਕ ਇਨਸਾਨੀਅਤ ਦੇ ਨਾਤੇ ਇੱਕ ਮਾਂ ਦਾ ਪੁੱਤ ਤੁਸੀਂ ਖੋਹ ਲਿਆ, ਤਾਂ ਤੁਸੀਂ ਗਿਲਟੀ ਮਹਿਸੂਸ ਕਰਨੀ ਚਾਹੀਦੀ ਤੁਹਾਨੂੰ ਕਿ ਅਸੀਂ ਗਲਤ ਕੀਤਾ। ਉ- ਉਲਟਾ ਉਹ ਲੋਕ ਮਤਲਬ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਧਮਕਾ ਰਹੇ ਆ ਕਿ ਭਾਈ ਪਤਾ ਨਾ ਤਿੰਨ ਦਿਨ ਪਹਿਲੇ, ਦੋ ਦਿਨ ਪਹਿਲੇ क्या हुआ था। ਮਤਲਬ ਇਹ ਕੋਈ ਸੈਂਸ ਨਹੀਂ ਬਣਦੀ ਯਾਰ। ਔਰ ਮੋਰ ਓਵਰ ਸਾਡੇ ਜਿਹੜੇ ਅਹ, ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਥੋੜਾ ਜਿਹਾ ਤੇ ਇਨੀਸ਼ੀਏਟਿਵ ਲੈਣ ਕਿ ਯਾਰ, ਇਹ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਹੀਂ ਵਾਪਰਨੀ ਚਾਹੀਦੀ। ਦੇਖੋ, ਮੈਂ ਕੋਈ ਪੈਨਿਕ ਨਹੀਂ ਕ੍ਰੀਏਟ ਕਰਨਾ ਚਾਹੁੰਦਾ। ਇੱਕ ਦੇਖੋ, ਰੈਵਨਿਊ ਦੀ ਗੱਲ ਆ ਕਿ ਅਗਰ ਅਸੀਂ ਜਾਂਦੇ ਹਾਂ ਉੱਥੇ, ਅਸੀਂ ਉਹਨਾਂ ਨੂੰ ਕੁਝ ਦੇ ਕੇ ਆਉਂਦੇ ਹਾਂ, ਰੈਵਨਿਊ ਦੇ ਕੇ ਆਉਂਦੇ ਹਾਂ, ਅਸੀਂ ਉਹਦੇ ਬਦਲੇ ਇੱਕ ਕੁਦਰਤ ਦੇ ਨਜ਼ਾਰੇ ਲੈ ਕੇ ਆਉਂਦੇ ਹਾਂ। ਤੇ ਜੇ ਉਹ ਇੱਥੇ ਆਉਂਦੇ ਆ ਤੇ ਸਾਡੇ ਨਾਲ ਵੀ ਉਹੀ ਚੀਜ਼ ਇੰਪਲੀਮੈਂਟ ਹੁੰਦੀ ਹੈ ਔਰ ਸਾਨੂੰ ਕੋਈ ਵਪਾਰ ਦੇ ਕੇ ਜਾਂਦੇ ਆ। ਤੇ ਜੇ ਅਸੀਂ ਅਪ- ਬੋਲਬਾਣੀ ਚੰਗੀ ਰੱਖਾਂਗੇ ਤੇ ਉਹਦੇ ਨਾਲ ਸੰਬੰਧ ਹੋਰ ਵਧੀਆ ਰਹਿਣਗੇ ਤੇ ਹੋਰ ਜ਼ਿਆਦਾ ਲੋਕ ਉਤਸ਼ਾਹਿਤ ਹੋਣਗੇ ਕਿ ਚਲੋ ਯਾਰ, ਘੁੰਮਣ ਫਿਰਨ ਹਿਮਾਚਲ ਚੱਲੀਏ। ਪਰ ਜੇ ਇੱਦਾਂ ਦੇ ਹਾਲਾਤ ਰਹੇ ਤੇ ਮੇਰਾ ਖਿਆਲ ਆ ਕਿ ਲੋਕਾਂ ਨੇ ਡਰ ਜਾਣਾ, ਲੋਕਾਂ ਨੇ ਕਹਿਣਾ ਅਸੀਂ ਕੀ ਲੈਣ ਜਾਣਾ ਉੱਥੇ।
ਪਰ ਜੇ ਗੱਲ ਕਰੀਏ ਕਿ ਕੋਈ ਧਮਕੀ ਵਗੈਰਾ ਦਿੱਤੀ ਗਈ ਉੱਥੇ, ਜਾਂ ਜਿੱਦਾਂ ਤੁਸੀਂ ਗੱਲਬਾਤ ਤੁਸੀਂ ਦੱਸਦੇ ਪਏ ਹੋ ਕਿ ਉਹ ਕਹਿੰਦਾ ਕਿ ਦੋ ਦਿਨ ਪਹਿਲਾਂ ਪਤਾ ਨਹੀਂ ਕੀ ਹੋਇਆ ਸੀ ਜਾਂ ਜੋ ਵੀ ਹੋਇਆ, ਉਹ ਘਟਨਾ ਦਾ ਪਤਾ ਲੱਗਾ ਕਿ ਘਟਨਾ ਹੋਈ ਕੀ ਸੀ, ਕਿ ਉਹ ਬ- ਲੜਕੇ ਦੀ ਜਾਂ ਬੱਚੇ ਦੀ ਗਲਤੀ ਕੀ ਸੀ ਕਿ ਉਹਨਾਂ ਨੇ ਵੀਹ ਪੱਚੀ ਜਣਿਆਂ ਨੇ ਕਤਲ ਕਰ ਦਿੱਤਾ?
ਹੂੰ ਹੂੰ ਭਾਜੀ ਦੇਖੋ, ਅਹ, ਮੈਂ ਤਾਂ ਉੱਥੇ ਮੌਜੂਦ ਨਹੀਂ ਸੀ, ਹੈਨਾ?
ਬਿਲਕੁਲ
ਹਰ ਬੰਦੇ ਨੇ ਆਪਣਾ ਪੱਖ ਰੱਖਣਾ।
ਜੀ,
ਹੋ ਸਕਦਾ ਸਾਡਾ ਬੱਚਾ ਗਲਤ ਹੋਵੇ, ਪਰ ਉਹਦੀ ਕੋਈ ਕਾਨੂੰਨੀ ਤਰੀਕੇ ਨਾਲ ਵੀ ਉਹਨੂੰ ਕੋਈ ਸ਼ਿਕੰਜਾ ਕੱਚਿਆ ਕੱਸਿਆ ਜਾ ਸਕਦਾ ਸੀ।
ਬਿਲਕੁਲ, ਹਾਂਜੀ,
ਪੱਚੀ ਬੰਦਿਆਂ ਵੱਲੋਂ ਮਾਰ ਦੇਣਾ ਕਿੱਡੀ ਕੁ ਵਧੀਆ ਗੱਲ ਹੈ? ਤੇ ਜੇ ਗੱਲ ਕਰੀਏ, ਵੇਖੋ, ਫਿਰ ਸਾਡੇ ਦਿਲ ਦਾ ਦਰਦ ਹੈ ਤੇ ਫਿਰ ਥੋੜੀ ਜਿਹੀ ਅਗਰੈਸ਼ਨ ਸਾਡੇ 'ਚ ਵੀ ਆਏਗੀ। ਫਿਰ ਮੇਰੇ ਵਰਗਾ ਬੰਦਾ ਕਹੇਗਾ ਵੀ ਆ ਯਾਰ, ਕੱਲੇ ਨਾ ਕੱਲਾ ਹਾਂ, ਫਿਰ ਤੈਨੂੰ ਵੇਖੀਏ ਕਿ ਤੂੰ ਕੀ ਸ਼ੈ ਹੈ।
ਬਿਲਕੁਲ।
ਪੱਚੀ ਮੈਂ ਬੰਦੇ ਨਹੀਂ ਕਵਾਂਗਾ, ਫਿਰ ਉਹ ਕੁੱਤੇ ਰਲ ਕੇ ਜਿਹੜੇ ਸ਼ਿਕਾਰ ਕਰਦੇ ਨਾ, ਤੇ ਉਹ ਪੱਚੀ ਕੁੱਤੇ ਰਲੇ ਸੀ, ਉਹ ਉਹ ਬੰਦਿਆਂ ਦੀ ਕੈਟਾਗਰੀ ਦੇ ਨਹੀਂ ਸੀ।
ਪਰ ਜੇ ਗੱਲ ਕਰੀਏ ਕਿ ਲੱਗਦਾ ਨਹੀਂ ਕੋਈ ਇਹੋ ਜਿਹੀ ਉਹਨੇ ਕਰ ਦਿੱਤੀ ਹੈਗੀ ਕਿ ਲੋਕਾਂ ਕੋਲ ਬਰਦਾਸ਼ਤ ਨਹੀਂ ਹੋਇਆ ਉੱਥੋਂ ਦੇ, ਕਿ ਜਿੱਦਾਂ ਆਪਾਂ ਪੰਜਾਬੀਆਂ ਦੇ ਵਿੱਚ ਵੀ ਚਲੋ ਸਾਡਾ ਇੱਕ ਖੂਨ ਗਰਮ ਨੇ, ਤੇ ਆਪਾਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਘਟਨਾ ਹੋ ਜਾਂਦੀ ਤੇ ਆਪਾਂ ਸਾਰੀ ਭੀੜ ਹੀ ਉਹਨੂੰ ਪੈ ਜਾਂਦੇ ਇੱਕ ਇਨਸਾਨ ਨੂੰ, ਤੇ ਸ਼ਾਇਦ ਇੱਦਾਂ ਦਾ ਉੱਥੇ ਕੋਈ ਮਾਹੌਲ ਕ੍ਰੀਏਟ ਹੋ ਗਿਆ ਹੋਊਗਾ।
ਹੂੰ ਹਮ, ਦੇਖੋ ਵੀਰ ਜੀ, ਇਹੋ ਜਿਹੀ ਕੀ ਗੱਲ ਹੋਈ ਹੋ ਸਕਦੀ ਹੈ? ਗਾਲੀ ਗਲੋਚ ਹੋਈ ਹੋਏਗੀ, ਇਹ ਕਿਹੜਾ ਜ਼ਿੰਦਗੀ 'ਚ ਪਹਿਲੀ ਵਾਰੀ ਹੋਈ ਹੈ? ਰੋਜ਼ ਆਪਾਂ ਵੇਖੀਦਾ ਕਿ ਫਲਾਣੇ ਦੀ ਫਲਾਣੇ ਨਾਲ ਕੋਈ ਗਾਲੀ ਗਲੋਚ ਹੋ ਗਈ ਹੈ।
ਬਿਲਕੁਲ।
ਉਹਦਾ ਮਤਲਬ ਇਹ ਥੋੜੀ ਕਿ ਉਹਨੂੰ ਕੋਈ ਚਪੇੜਾਂ ਤੱਕ ਸੀਮਤ ਰੱਖਿਆ ਜਾ ਸਕਦਾ ਸੀ, ਘਸੁੰਨ ਮੁੱਕੀ ਤੱਕ ਸੀਮਤ ਰੱਖਿਆ ਜਾ ਸਕਦਾ ਸੀ। ਮਤਲਬ ਉਹਦੀ ਜਾਨ ਚਲੀ ਗਈ, ਉਹਦਾ ਮਤਲਬ ਸਮਝਦੇ ਹੋ ਤੁਸੀਂ ਕਿ ਉਹਨੂੰ ਕਿਸ ਲੈਵਲ ਤੇ ਉਹਦਾ ਉਹਦਾ ਹਸ਼ਰ ਕੀਤਾ ਗਿਆ ਹੋਏਗਾ ਬੱਚੇ ਦਾ?
ਪਰ ਜੇ ਗੱਲ ਕਰੀਏ ਖਬਰ ਦੀ, ਕਿ ਲੱਗਦਾ ਨਹੀਂ ਕਿ ਲੋਕਾਂ ਤੱਕ ਪਹੁੰਚੀ ਹੈ? ਤੁਸੀਂ ਉੱਥੇ ਗਏ, ਤੁਹਾਨੂੰ ਪਤਾ ਲੱਗਾ ਕਿ ਜੇ ਲੋਕਾਂ ਦੇ ਵਿੱਚ ਵਿਚਰੀ ਹੁੰਦੀ ਜਾਂ ਵਾਇਰਲ ਹੋਈ ਹੁੰਦੀ, ਹੁਣ ਤੱਕ ਸ਼ਾਇਦ ਕੋਈ ਉਸ ਪਰਿਵਾਰ ਨੂੰ ਇਨਸਾਫ ਮਿਲ ਜਾਣਾ ਜਾਂ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਸੀ।
ਭਾਜੀ, ਸਾਡੇ ਦੇਸ਼ ਦੇ ਵਿੱਚ ਵਾਇਰਲ ਉਹ ਚੀਜ਼ ਹੁੰਦੀ ਹੈ ਜਦੋਂ ਕੋਈ ਇਸ਼ੂ ਹੁੰਦਾ, ਠੀਕ ਹੈ? ਅਗਰ ਇਹੋ ਹੀ ਘਟਨਾ ਪੰਜਾਬ 'ਚ ਹੋਈ ਹੁੰਦੀ ਤੇ ਫਿਰ ਉਹਨੂੰ ਕੋਈ ਹੋਰ ਰੰਗ ਦੇ ਦਿੱਤਾ ਜਾਣਾ ਸੀ, ਤੇ ਫਿਰ ਦੇਖਦੇ ਤੁਸੀਂ ਵਾਇਰਲ ਕਿਵੇਂ ਨਾ ਹੁੰਦੀ। ਜੇ ਸਾਗਰ ਦੀ ਵਹੁਟੀ ਵਾਇਰਲ ਹੋ ਸਕਦੀ ਹੈ ਕਿਉਂਕਿ ਉਹਦੇ ਵਿੱਚ ਕੋਈ ਵੱਖਰਾ ਤੜਕਾ ਲੱਗਾ ਸੀ, ਹੈ ਨਾ?
ਸਵਾਦ, ਬਿਲਕੁਲ।
ਉਹ ਗਾਣਾ ਤੁਸੀਂ ਇਹ ਜਿਹੜਾ ਸਾਗਰ ਦੀ ਵਹੁਟੀ ਵਾਲਾ ਗਾਣਾ, ਇਹ ਗਾਣਾ ਕੁਝ ਹੋਰ ਹੈਗਾ, ਉਹ ਤੇ ਉਹਦੀ ਇੱਕ ਐਂਡ ਤੇ ਜਾ ਕੇ ਇੱਕ ਲਾਈਨ ਹੈਗੀ ਹੈ, ਤੇ ਉਹ ਵੇਖੋ ਉਸ ਲਾਈਨ ਕਰਕੇ ਉਹ ਗਾਣਾ ਚੜ੍ਹ ਗਿਆ। ਇਸੇ ਤਰ੍ਹਾਂ ਹੀ ਹੈ ਕਿ ਇਹਦੇ ਵਿੱਚ ਕੋਈ ਮਸਾਲਾ ਨਹੀਂ ਸੀ ਹੈਗਾ, ਇਸ ਕਰਕੇ ਉਹ ਖਬਰ ਇੰਨੀ ਜ਼ਿਆਦਾ ਹਾਈਲਾਈਟ ਨਹੀਂ ਹੋਈ, ਉਹ ਕਿਸੇ ਨੈਸ਼ਨਲ ਚੈਨਲ ਨੇ ਵੀ ਨਹੀਂ ਵਿਖਾਈ ਹੈ।
ਤੇ ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਕਿ ਉੱਥੇ ਆਪਣੇ ਪੰਜਾਬ ਦੇ ਜਿੱਥੋਂ ਦਾ ਉਹ ਸ਼ਖਸ ਰਹਿਣ ਵਾਲਾ ਹੈ, ਤੁਹਾਨੂੰ ਮੈਨੂੰ ਨਹੀਂ ਪਤਾ ਪਤਾ ਜਾਂ ਨਹੀਂ ਪਤਾ, ਉੱਥੋਂ ਦੇ ਕੋਈ ਐਮ ਐਲ ਏ, ਕੋਈ ਐਮ ਪੀ, ਕਿਸੇ ਨੇ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਸਰਕਾਰ ਨਾਲ ਗੱਲਬਾਤ ਕੀ ਇਹ ਤੁਸੀਂ ਗਲਤ ਕੀਤਾ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ, ਇਹਨੂੰ ਹੀ ਤੇ ਬਦਲਾਵ ਦੀ ਸਰਕਾਰ ਕਹਿੰਦੇ ਆ ਕਿ ਜਿਹਦੇ ਵਿੱਚ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਦੇਖੋ, ਕੇਜਰੀਵਾਲ ਸਾਹਿਬ ਨੂੰ ਦਸ ਵਾਰੀ ਈਡੀ ਨੇ ਸੰਮਨ ਭੇਜੇ, ਉਹ ਨਹੀਂ ਗਏ, ਉਹ ਚੁੱਕ ਲਿਆ ਗਿਆ, ਰਾਤੋਂ ਰਾਤ ਜੀ ਇਸ਼ੂ ਬਣ ਗਿਆ। ਔਰ ਇਹ ਸਾਡੇ ਜਿਹੜੇ ਬਾਨਵੇਂ ਮੂਕ ਦਰਸ਼ਕ ਇਹ ਉੱਥੇ ਲੇਟਨੀਆਂ ਲੈਂਦੇ ਪਏ ਉੱਥੇ ਜਾ ਕੇ। ਜੇ ਉੱਥੇ ਲੇਟਨੀਆਂ ਲਈ ਜਾ ਸਕਦੀਆਂ, ਆਪਣੇ ਪੰਜਾਬ ਦੇ ਬੱਚੇ ਵਾਸਤੇ ਵੀ ਲੇਟਨੀ ਲਈ ਜਾ ਸਕਦੀ ਸੀ। ਕੁਛ ਨਾ ਸਹੀ ਉੱਥੋਂ ਦੇ ਮੁੱਖ ਮੰਤਰੀ ਨਾਲ ਮਿਲ ਕੇ ਕੋਈ ਇਹੋ ਜਿਹੀ ਕੋਈ ਇੱਕ ਇਹੋ ਕੋਈ ਇਹੋ ਜਿਹਾ ਕਾਨੂੰਨ ਸਾਹਮਣੇ ਲੈ ਕੇ ਆਉਂਦੇ, ਕੋਈ ਬਿਆਨ ਆਉਂਦਾ ਕਿ ਲੋਕਾਂ ਨੂੰ ਡਰ ਹੁੰਦਾ, ਭਾਵੇਂ ਇੱਥੋਂ ਜਾਣ ਵਾਲਿਆਂ ਨੂੰ ਡਰ ਹੁੰਦਾ ਤੇ ਭਾਵੇਂ ਉੱਥੋਂ ਦੇ ਲੋਕਾਂ ਨੂੰ ਡਰ ਹੁੰਦਾ, ਐਟਲੀਸਟ ਮਾਹੌਲ ਤਾਂ ਠੀਕ ਰਵੇ।
ਬਿਲਕੁਲ ਬਿਲਕੁਲ।
ਪਰ ਮੈਨੂੰ ਤਾਂ ਕੋਈ ਆਸ ਨਹੀਂ ਹੈ ਸਰਕਾਰ ਤੋਂ।
ਕਿ ਬਦਲਾਵ ਦੀ ਗੱਲ ਕੀਤੀ ਤੇ ਕਾਫੀ ਬਦਲਾਵ ਪੰਜਾਬ 'ਚ ਹੋ ਚੁੱਕਿਆ ਹੈ ਕਿ ਚਲੋ ਭਗਵੰਤ ਮਾਨ ਸਾਹਿਬ ਨੇ ਆ ਕੇ ਇੱਥੇ ਸਰਕਾਰ ਬਦਲ ਕੇ ਸਕੂਲ ਬਣਾਏ ਨੇ ਜਾਂ ਬਿੱਲ ਮਾਫ ਦੀ ਗੱਲ ਕਰੀਏ, ਇੱਦਾਂ ਦੇ ਕੰਮ ਹੋਏ ਨੇ ਕਿ ਲੋਕ ਵੀ ਮੰਨਦੇ ਨੇ ਹੁਣ ਤੇ।
ਸਰ ਦੇਖੋ, ਮੈਂ ਨਾ ਕੋਈ ਪੋਲੀਟੀਕਲ ਨਹੀਂ ਗਾ। ਪਹਿਲੀ ਤਾਂ ਗੱਲ ਆ ਕਿ ਮੈਂ ਕੋਈ ਅੱਜ ਕੋਈ ਪੋਲੀਟੀਕਲ ਉਹ ਨਹੀਂ ਕਰ ਰਿਹਾ, ਨਾ ਮੇਰਾ ਐਡਾ ਕੋਈ ਕੱਦ ਹੈ ਕਿ ਮੈਂ ਕੁਝ ਬੋਲਾਂ।
ਬਿਲਕੁਲ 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 ਬਿਲਕੁਲ
ਪਰ ਸਵਾਲ ਹੈਗਾ ਕਿ ਪੇਂਟ ਕਰਨ ਨਾਲ ਜਾਂ ਪੁਰਾਣੀਆਂ ਇਮਾਰਤਾਂ ਦੇ ਉੱਤੇ ਵੀਹ ਵੀਹ ਲੱਖ ਰੁਪਈਆ ਕਾਗਜ਼ਾਂ 'ਚ ਖਰਚ ਕੇ ਅਗਰ ਉਹਨੂੰ ਮੋਡੀਫਾਈ ਕੀਤਾ ਗਿਆ, ਉਹਦਾ ਮਤਲਬ ਇਹ ਨਹੀਂ ਹੈਗਾ ਕਿ ਇਹਨਾਂ ਨੇ ਕੋਈ ਵੱਖਰਾ ਕੁਝ ਕੀਤਾ। ਇਹ ਉਹ ਕੁਛ ਹੀ ਹੈ ਜੋ ਚੱਲਦਾ ਆ ਰਿਹਾ ਸੀ। ਤੇ ਜਿੱਥੋਂ ਤੱਕ ਗੱਲ ਹੈ ਬਿਜਲੀ ਫ੍ਰੀ ਦੀ, ਦੇਖੋ ਮੇਰਾ ਮੰਨਣਾ ਹੈ ਕਿ ਸਾਨੂੰ ਬਿਜਲੀ ਫ੍ਰੀ ਨਾ ਦਿਓ, ਸਾਨੂੰ ਇੰਨੇ ਕਾਬਲ ਕਰ ਦਿਓ, ਇੰਨਾ ਕਾਬਲ ਕਰ ਦਿਓ ਕਿ ਅਸੀਂ ਬਿਜਲੀ ਦਾ ਬਿੱਲ ਭਰ ਸਕੀਏ, ਸਾਨੂੰ ਇੰਨਾ ਕਾਬਲ ਕਰ ਦਿਓ ਕਿ ਅਸੀਂ ਆਟਾ ਦਾਲ ਖਰੀਦ ਸਕੀਏ।
ਬਿਲਕੁਲ। ਤੇ ਬਿੱਲ ਭਰ।
ਅਸੀਂ ਮੰਗਤੇ ਥੋੜ੍ਹੀ ਆ ਯਾਰ, ਅਸੀਂ ਪੰਜਾਬੀ ਅਣਖ ਦੀ ਕੌਮ ਹੈ। ਇਹ ਅਸੀਂ ਕਿਹੜੇ ਰਸਤੇ ਤੁਰ ਪਏ ਆ ਕਿ ਫ੍ਰੀ ਵਾਲੇ ਪਾਸੇ? ਮੈਂ ਨਹੀਂ ਸਮਝਦਾ ਕਿ ਫ੍ਰੀ ਕੁਝ ਹੋਣਾ ਚਾਹੀਦਾ। ਹਾਂ, ਉਹਦੇ ਰੇਟ ਜੈਨੂਅਨ ਹੋਣ ਜਾਂ ਕੋਈ ਸਰਕਾਰ ਇਹੋ ਜਿਹੀ ਕੋਈ ਇੰਡਸਟਰੀ ਲੈ ਕੇ ਆਵੇ, ਕੋਈ ਇਹੋ ਜਿਹਾ ਕੋਈ ਵੱਖਰਾ ਕੋਈ ਸਿਸਟਮ ਚਲਾਵੇ ਜਿਹਦੇ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ।
ਤੇ
ਜੇ ਹੁਣ ਵੀ ਚਲੋ ਹਿਮਾਚਲ ਦੇ ਕੁਝ ਵੀਰ ਜਾਂ ਲੋਕ ਵੇਖਦੇ ਹੋਣਗੇ ਤੁਹਾਨੂੰ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਜ਼ਰੀਏ ਕਿ ਜਿਹੜਾ ਉਸ ਦਿਨ ਜਿਹੜਾ ਹੋਇਆ ਤੇ ਇਹਨਾਂ ਨੂੰ ਇੱਕ ਮੈਸੇਜ ਪਹੁੰਚੇ ਕਿ ਅੱਗੋਂ ਤੋਂ ਕੋਈ ਇੱਦਾਂ ਦੀ ਘਟਨਾ ਹੋਏ ਤੇ ਕਾਨੂੰਨ ਦੀ ਤੌਰ ਤੇ ਚੱਲਣਾ ਚਾਹੀਦਾ?
ਦੇਖੋ, ਜਿਹੜਾ ਆਵਾਮ ਹੁੰਦਾ ਨਾ, ਉਹਦੇ 'ਚ ਰੱਬ ਵਸਦਾ, ਠੀਕ ਹੈ ਨਾ?
ਬਿਲਕੁਲ।
ਜਦੋਂ ਉੱਥੋਂ ਦੇ ਲੋਕ ਇਸ ਗੱਲ ਨੂੰ ਅਪੋਲੋਜਾਈਜ਼ ਨਹੀਂ ਕਰਨਗੇ ਵੀ ਸਾਡੇ ਲੋਕਾਂ ਕੋਲੋਂ ਗਲਤੀ ਹੋਈ ਹੈ ਔਰ ਇਹ ਕੰਮ ਦੁਬਾਰਾ ਨਹੀਂ ਹੋਣਾ ਚਾਹੀਦਾ, ਫਿਰ ਤੇ ਕੁਝ ਸਿਸਟਮ 'ਚ ਸੁਧਾਰ ਆ ਸਕਦਾ। ਲੇਕਿਨ ਅਗਰ ਇਸ ਤਰ੍ਹਾਂ ਕਿ ਪਤਾ ਨਾ ਪਰਸੋਂ ਕਿਆ ਹੁਆ ਥਾ, ਪਤਾ ਨਾ ਤਿੰਨ ਦਿਨ ਪਹਿਲੇ ਕਿਆ ਹੁਆ ਥਾ, ਫਿਰ ਕੀ ਸੁਧਾਰ ਆਣਾ?
ਹੂੰ
ਫਿਰ ਤੇ ਕੜੱਤਣ ਹੀ ਹੋਣੀ ਹੈ। ਤੇ ਉਹਦਾ ਉਹਦਾ ਮੇਨ ਹਰਜਾਨਾ ਪਤਾ ਕਿਹਨੂੰ ਭਰਨਾ ਪੈਣਾ? ਉਥੋਂ ਦੇ ਲੋਕਾਂ ਨੂੰ, ਕਿਉਂਕਿ ਜੇ ਪੰਜਾਬੀ ਨਹੀਂ ਜਾਣਗੇ ਤੇ ਉੱਥੇ ਹੋਰ ਕਿਸੇ ਨੇ ਵੀ ਨਹੀਂ ਜਾਣਾ, ਕਿਉਂਕਿ ਪੰਜਾਬ ਦੇ ਸਭ ਤੋਂ ਨੇੜੇ ਪੈਂਦਾ ਡਲਹੌਜ਼ੀ ਹੋ ਗਿਆ ਜਾਂ ਮਕਲੋਡਗੰਜ ਹੋ ਗਿਆ, ਪੰਜਾਬੀ ਜਾਂਦੇ ਉੱਥੇ।
ਬਿਲਕੁਲ। ਹੂੰ।
ਤੇ ਜੇ ਪੰਜਾਬੀਆਂ ਨੇ ਮੁੱਖ ਮੋੜ ਲਿਆ ਨਾ, ਤੇ ਫਿਰ ਫਿਰ ਪੰਜਾਬੀ ਚ ਕਹਿੰਦੇ ਹੱਥ ਲਾ ਲਾ ਵੇਖਣਗੇ।
ਜੇ ਆਪਾਂ ਗੱਲ ਕਰੀਏ ਕਿ ਤੁਸੀਂ ਕਹਿੰਦੇ ਦੋ ਤੋਂ ਤਿੰਨ ਦੁਕਾਨਦਾਰਾਂ ਨੇ ਇੱਦਾਂ ਦੀ ਗੱਲਬਾਤ ਕੀਤੀ, ਕਿਸੇ ਨੂੰ ਸਵਾਲ ਨਹੀਂ ਤੁਸੀਂ ਕੀਤਾ ਕਿ ਕੀ ਹੋਏਗਾ?
ਹਾਂ, ਦੇਖੋ, ਥੋੜ੍ਹਾ ਜਿਹਾ ਉਮਰ ਦਾ ਤਕਾਜ਼ਾ ਹੁੰਦਾ। ਹੁਣ ਮੈਂ ਤਕਰੀਬਨ ਬਤਾਲੀ ਸਾਲ ਦਾ ਵਾਂ, ਮੇਰੇ ਨਾਲ ਕੋਈ ਪੰਜਾਹ ਸਾਲ ਦਾ ਦੋਸਤ ਵੀ ਸੀ, ਕੋਈ ਅਠਤਾਲੀ ਦਾ ਸੀ, ਚਾਲੀ ਦਾ ਸੀ। ਅਗਰ ਇਹੋ ਹੀ ਵੀਹ ਬਾਈ ਸਾਲ ਦੇ ਮੁੰਡੇ ਹੁੰਦੇ ਤੇ ਸ਼ਾਇਦ ਮਾਹੌਲ ਖਰਾਬ ਹੋ ਸਕਦਾ ਸੀ, ਕਿਉਂਕਿ ਗਰਮ ਖੂਨ ਹੁੰਦਾ, ਗਰਮ ਖੂਨ ਕਹਿੰਦਾ ਵੀ ਹਾਂ ਵੀ ਦੱਸ ਕਿਉਂ ਤੂੰ ਮੈਨੂੰ ਧਮਕੀ ਲਾ ਰਿਹਾ ਵੀ, ਠੀਕ ਹੈ।
ਬਿਲਕੁਲ। ਹੂੰ ਬਿਲਕੁਲ।
ਅਸੀਂ ਸਮਝਦਾਰ ਸੀ, ਸਾਨੂੰ ਪਤਾ ਸੀ ਵੀ ਇੱਥੇ ਕਿ ਇਹਨਾਂ, ਅਸੀਂ ਉਹਨਾਂ ਦਾ ਸਿਰਫ ਰਵੱਈਆ ਚੈੱਕ ਕਰ ਰਹੇ ਸੀ ਕਿ ਇਹਨਾਂ ਦਾ ਐਟੀਟਿਊਡ ਕੀ ਹੈ, ਪਰ ਐਟੀਟਿਊਡ ਬਹੁਤ ਜ਼ਿਆਦਾ ਮਾੜਾ ਸੀ, ਠੀਕ ਹੈ। ਤੇ ਮੇਰੀ ਅਪੀਲ ਹੈ ਆਪਣੇ ਐਮ ਐਲ ਏਜ਼ ਦੇ ਅੱਗੇ, ਆਪਣੇ ਮੁੱਖ ਮੰਤਰੀ ਸਾਹਿਬ ਦੇ ਅੱਗੇ ਕਿ ਉਹਨਾਂ ਦੇ ਨਾਲ ਗੱਲ ਕਰਕੇ ਕੋਈ ਇਹੋ ਜਿਹਾ ਇਹੋ ਜਿਹਾ ਕੋਈ ਕਾਨੂੰਨ ਲੈ ਕੇ ਆਉਣ, ਕੋਈ ਇਹੋ ਜਿਹੀ ਕੋਈ ਉਹਨਾਂ ਵੱਲੋਂ ਕੋਈ ਬਿਆਨਬਾਜ਼ੀ ਆਵੇ, ਤਾਂ ਕਿ ਜਿਹੜੇ ਜਾਣ ਵਾਲੇ ਨੇ ਉਹ ਤੇ ਉਹਨਾਂ ਦੇ ਘਰ ਦੇ ਸਿਕਿਉਰ ਫੀਲ ਕਰਨ ਕਿ ਅਸੀਂ ਕਿਸੇ ਸੇਫ ਜਗ੍ਹਾ ਤੇ ਗਏ ਹਾਂ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਹੋਈ ਤੇ ਗੱਲਬਾਤ ਦੇ ਵਿੱਚ ਇਹਨਾਂ ਨੇ ਇੱਕੋ ਗੱਲ ਸ਼ੇਅਰ ਕੀਤੀ ਹੈ ਜਾਂ ਉਹ ਅਪੀਲ ਕੀਤੀ ਹੈ ਹਿਮਾਚਲ ਵਾਲਿਆਂ ਨੂੰ ਕਿ ਜੇ ਉਸ ਦਿਨ ਕੋਈ ਇੱਦਾਂ ਦੀ ਘਟਨਾ ਜਾਂ ਹੋ ਵੀ ਗਈ ਸੀ ਤੇ ਉਹ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ, ਇੱਦਾਂ ਉਹਦਾ ਕਤਲ ਨਹੀਂ ਕਰਨਾ ਚਾਹੀਦਾ ਸੀ। ਤੇ ਆਪਾਂ ਵੀ ਅਪੀਲ ਇਹੀ ਕਰਾਂਗੇ ਕਿ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਮੈਸੇਜ ਜ਼ਰੂਰ ਪਹੁੰਚਾ ਦਿਓ ਲੋਕਾਂ ਤੱਕ ਕਿ ਅੱਗੋਂ ਤੋਂ ਕੋਈ ਇੱਦਾਂ ਦੀ ਘਟਨਾ ਹੋਏ ਤੇ ਉੱਥੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।